ਵੀ ਬੇਅਦਬੀਆਂ ਕਰਦੇ ਸਾਰੇ, ਕੁੜੀਆਂ ਨੂੰ ਛੇੜਦੇ ਆ।
ਤੇਰੇ ਕੁੜੀ ਨੂੰ ਗਲਫੜੀ ਪਾਈ ਆ ਨੇ ਜਾ ਕੇ ਪੰਜਾਬ ਦੀ ਕੁੜੀ ਨੂੰ।
ਤੇਰਾ ਕੀ ਜ਼ਰੂਰਤ ਕਿੱਦਾਂ ਪਈ? ਜੇ ਤੇਰੀ ਭੈਣ ਹੁੰਦੀ, ਤੇਰੀ ਭੈਣ ਨੂੰ ਕੋਈ ਪਾਊਗਾ? ਹੈ?
ਅੱਛਾ, ਤੁਸੀਂ ਕੱਲ ਜਾਨ ਤੇ ਮਾਰ ਦੋਗੇ?
ਇਹ ਤੂੰ ਆ ਜਾ।
ਮਾਰ ਲਾ, ਮਾਰ ਲਾ, ਮਾਰ ਲਓ।
ਨਾ ਛੜੀਏ।
ਕਿੱਦਾਂ ਮਾਰਿਆ ਤੂੰ ਕੁੜੀ ਨੂੰ? ਕਿੱਦਾਂ ਲਾਈ?
ਲੈ ਆਪਣੀ ਕੁੜੀ, ਲੈ ਕੁੜੀ, ਮੈਂ
ਹਾਂ, ਮੈਂ ਕੁੜੀ ਵੀ ਲਾ ਦੂੰਗੀ, ਮੈਂ ਹੈਗੀ, ਮੈਨੂੰ ਮਾਰ ਮੈਨੂੰ ਮਾਰ ਲਾ ਹੁਣ ਜੋ ਹੋ ਗਈ।
ਕੁੜੀ ਹੈਗੀ ਆ?
ਪ੍ਰਵਾਸੀਆਂ ਦੀ
ਜ਼ਰੂਰਤ ਕਿੱਦਾਂ ਪਈ ਨੂੰ ਹੱਥ ਪਾਉਣ ਦੀ?
ਪਰੇਸ਼ਾਨ ਆਇਓ।
ਗਲਤੀ ਕਿੱਦਾਂ? ਤੈਨੂੰ ਮੈਂ ਵੱਢਣਾ ਜਦੋਂ ਨਿੱਕਾ ਨਿੱਕਾ ਕਰਕੇ। ਆਹ ਦੇਖ ਲਓ ਭਈਆਂ ਦਾ ਹਾਲ।
ਇਹ ਸਾਰੇ ਕਮਾਈਆਂ ਕਰਨੀ ਆਉਂਦੇ ਹੈਗੇ।
ਫਿਰ ਕਹਿੰਦਾ ਪਰਦੇਸੀ ਲੋਕ ਆ।
ਦੀ ਕੁੜੀ ਆ, ਪ੍ਰਵਾਸੀ ਆ, ਸ਼ਰਮ ਕੁੜੀ ਨੂੰ ਫੜਿਆ ਅੰਦਰ।
ਇਹ ਸਾਲੇ
ਸ਼ਰਮ ਕੁੜੀ ਨੂੰ ਹੱਥ ਪਾਇਆ ਇਹਨੇ ਬੰਦੇ ਨੇ।
ਤੁਸੀਂ ਕਮਾਉਣ ਵਾਸਤੇ ਆਏ ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਵਾਸਤੇ ਆਏ ਹੋਏ ਹੋ? ਹੈ, ਬੋਲ ਸਾਲਾ, ਗਲਤੀ ਦਾ ਨਾ ਹੋਵੇ, ਇਹਨੂੰ ਥਾਣੇ ਫੜਾਓ।
ਗਲਤੀ ਕਹਿ ਕੇ ਛੁਟਕਾਰਾ ਹੁੰਦਾ ਹੈ ਤਾਂ।
ਗਲਤੀ ਕੱਢ ਕੇ ਤੁਸੀਂ ਛੁਟਕਾਰਾ ਕਰ ਲੈਂਦੇ ਹੋ, ਹੈਂ? ਤੇਰੇ ਤੇ ਪਵਾਉਣੇ ਪਰਚਾ ਦੇ ਤੇ ਸਾਲਾ 10 ਸਾਲ ਬਾਹਰ ਨਾ ਨਿਕਲਿਆ।
ਜੀ ਮਾਨ ਦਾ ਨਹੀਂ ਮਾਰਨਾ, ਖੂਨ ਖਾਨ ਨਹੀਂ ਕੱਢਣਾ ਉਹਦਾ।
ਮਾਰ ਦਾਂਗੇ।
ਜਾਨ ਤੇ ਹੀ ਮਾਰ ਦੋ, ਜਾਨ ਤੇ ਹੀ ਮਾਰ ਦੋ।
ਮਾਤਾ, ਤੇਰੇ ਘਰੇ ਕੁੜੀ ਹੈਗੀ? ਮਾਤਾ, ਤੇਰੇ ਘਰੇ ਕੁੜੀ ਹੈਗੀ ਆ?
ਕੁੜੀ ਹੈ ਨਹੀਂ ਨਾ, ਤਾਂ ਗੱਲਾਂ ਕਰਦੀ ਆ ਇਹ ਕੁੜੀ।
ਓਏ ਰੁਕ ਜਾ। ਐਦਾਂ ਹੁੰਦਾ ਭਈਆ, ਤੁਹਾਡਾ ਹੈਗਾ ਹਾਲ ਕਰਨਾ ਸੀ ਜਿਹੜੇ ਕੁੜੀਆਂ ਨੂੰ ਹੱਥ ਪਾਉਣੇ ਆ। ਬਸ ਬਸ, ਹੁਣ ਨਹੀਂ ਮੰਨ। ਆਹ ਕਰਤੂਤਾਂ ਇਹਨਾਂ ਦੀਆਂ ਦੀਆਂ। ਪ੍ਰਵਾਸੀ ਆਣ ਕੇ ਇੱਥੇ ਕੁੜੀਆਂ ਨੂੰ ਛੇੜਦੇ ਆ, ਧੀਆਂ ਭੈਣਾਂ ਇਹਨਾਂ ਦੀਆਂ ਹੈ ਨਹੀਂ ਦੀਆਂ। ਗਲਤੀ ਮੰਗਣ ਡਈ ਆ।
ਗਲਤੀ ਕੀਤੀ ਆ, ਮੰਨਦੀ ਆ।
ਨਾ ਪੁੱਤਾਂ ਵਾਂਗੂ ਸਮਝਦੇ ਤੇ ਘਰ ਵਾਲੀ ਨੂੰ ਧੀ ਬਣਾਇਆ ਤੇ ਸਾਡੀ ਧੀਆਂ ਵਰਗੀ ਆ।
ਕੋਈ ਪ੍ਰੋਗਰਾਮ ਨਾ ਤਾਂ ਇਹਨੂੰ ਅੱਗੇ ਰੱਖਦੇ ਸੀ ਪ੍ਰਵਾਸੀਆਂ ਨੂੰ।
ਸਾਲਾ ਇਹ ਪ੍ਰਵਾਸੀ ਭਈਏ ਗੰਦ ਪਾਇਆ ਪੰਜਾਬ ਦੇ ਵਿੱਚ ਆਣ ਕੇ। ਹੁਣ ਕਿੱਥੇ ਗਿਆ ਸਾਡਾ ਪੰਜਾਬ? ਕਿੱਥੇ ਗਈਆਂ ਸਰਕਾਰਾਂ? ਆ ਜਿਹੜੇ ਸਾਲੇ ਕਮੈਂਟਾਂ ਦੇ ਵਿੱਚ ਕਹਿੰਦੇ ਆ ਨਾ ਵੀ ਏਦਾਂ ਏਦਾਂ ਕਰਕੇ ਆ, ਵੀ ਆਹ ਦੇਖ ਲਓ ਕੀ ਹਾਲ ਕਰਦੇ ਆ।
ਇਹਦਾ ਕੁਝ ਨਹੀਂ ਸੀ, ਕੱਲੀ ਕੁੜੀ ਬੁਰਸ਼ ਕਰਦੀ ਪਈ ਘਰੇ, ਉਹ ਛੋਟਾ ਜਵਾਕ ਸੀ ਇੱਕ, ਇਹਨੇ ਜਾ ਕੇ ਕੁੜੀ ਨੂੰ ਧੱਕਾਸ਼ਾਹੀ ਕੀਤੀ ਉਹਦੇ ਨਾਲ। ਜੇ ਕੁੜੀ ਨੇ ਨਾ ਉਹ ਮਾੜੀ ਜਿਹੀ ਹਿੰਮਤ ਹਾਰ ਕਰਦੀ, ਕੁਝ ਵੀ ਕਰ ਸਕਦਾ ਸੀ ਇਹ। ਇਹ ਪ੍ਰਵਾਸੀ।
ਛੱਡਣਾ ਸੀ ਉਹਨੂੰ।
ਆ ਦੇਖੋ ਜੀ ਪ੍ਰਵਾਸੀਆਂ ਦਾ ਹਾਲ। ਭੈਣੇ, ਕੀ ਕਹਿਣਾ ਚਾਹੁੰਦੇ ਤੁਸੀਂ?
ਅੰਦਰੋਂ ਮਾਰ ਵੀ।
ਮੈਂ ਤਾਂ ਕਹਿੰਦੀ ਇਹਨੂੰ ਇਸ ਘਰ ਵਿੱਚ ਮੈਂ ਰਹਿਣ ਨਹੀਂ ਦੇਣਾ ਬਸ।
ਆਹ ਕੁੜੀ ਦੀ ਮਾਂ ਵਾ।
ਮੈਨੂੰ ਰੋਜ਼ ਰੜਕਣਾ ਇਹ।
ਆ ਵੀ ਦਿਖਾਓ, ਘਰ ਵੀ ਦਿਖਾਓ।
ਆਹ ਘਰ ਹੈ ਜੀ ਇਹਦਾ, ਪਰਦੇਸੀ ਦਾ ਘਰ ਹੈ। ਜਿਹੜੇ ਸਾਡੇ ਪੰਜਾਬ ਦੇ ਵਿੱਚ ਸਾਡੀ ਸਰਕਾਰਾਂ ਆ ਪਰਦੇਸੀਆਂ ਨੂੰ ਘਰ ਦੇ ਦਿੰਦੇ ਆ, ਪਲਾਟ ਬਣਾ ਕੇ ਜਗ੍ਹਾ ਵੇਚ ਦਿੰਦੇ ਹੈਗੇ ਆ, ਉਸ ਤੋਂ ਬਾਅਦ ਫਿਰ ਸਾਡੀਆਂ ਧੀਆਂ ਭੈਣਾਂ ਨੂੰ ਪੈਂਦੇ ਆ। ਵੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਪਰਦੇਸੀ ਆਉਂਦੇ ਆ ਇੱਥੇ, ਇਹਨਾਂ ਨੂੰ ਜਗ੍ਹਾ ਦੇਣੀ ਨਹੀਂ ਚਾਹੀਦੀ ਗੀ। ਜਿਹੜੇ ਬੰਦੇ ਦੇ ਗੰਦ ਪਾਇਆ ਇਹਨਾਂ ਪਰਦੇਸੀਆਂ ਨੇ ਆਣ ਕੇ। ਆਹ ਦੇਖ ਲਓ ਜੀ, ਸੰਗਤ ਸਾਰੀ ਖੜੀ ਹੋਈ ਆ, ਇੰਨੀ ਸੰਗਤ ਖੜੀ ਆ। ਇਹ ਜਿਹੜੇ ਹੈਗੇ ਆ ਵੀ ਬੇਅਦਬੀਆਂ ਕਰਦੇ ਆ, ਸਾਰੇ ਕੁੜੀਆਂ ਨੂੰ ਛੇੜਦੇ ਆ।
ਤੇਰੇ ਕੁੜੀ ਨੂੰ ਗਲਫੜੀ ਪਾਈ ਆ ਨੇ ਜਾ ਕੇ ਪੰਜਾਬ ਦੀ ਕੁੜੀ ਨੂੰ।
ਕੀ ਜ਼ਰੂਰਤ ਕਿੱਦਾਂ ਪਈ? ਜੇ ਤੇਰੀ ਭੈਣ ਹੁੰਦੀ, ਤੇਰੀ ਭੈਣ ਨੂੰ ਕੋਈ ਪਾਊਗਾ? ਹੈ?
ਅੱਛਾ, ਤੁਸੀਂ ਕੱਲ ਜਾਨ ਤੇ ਮਾਰ ਦੋਗੇ?
ਇਹ ਤੂੰ
ਮਾਰ ਲਾ, ਮਾਰ ਲਾ।
ਛੜੀਏ।
ਕਿੱਦਾਂ ਮਾਰਿਆ ਤੂੰ ਕੁੜੀ ਨੂੰ, ਕਿੱਦਾਂ ਲਾਈ?
ਲੈ ਆਪਣੀ ਕੁੜੀ, ਲੈ ਕੁੜੀ, ਮੈਂ
ਮੈਂ ਕੁੜੀ ਵੀ ਮਾਰ ਦੂੰਗੀ, ਮੈਂ ਹੈ ਨਹੀਂ, ਮੈਨੂੰ ਮਾਰ ਮੈਨੂੰ ਮਾਰ ਲਾ ਹੁਣ ਜੋ ਹੋ ਗਈ।
ਕੁੜੀ ਹੈਗੀ ਆ?
ਪ੍ਰਵਾਸੀਆਂ ਦੀ ਜੱਟ ਕਮਾਉਣਾ
ਹੱਥ ਪਾਉਂਦੀ।
ਆਇਆ।
ਗਲਤੀ ਕਿੱਦਾਂ ਤੈਨੂੰ ਮੈਂ ਵੱਢਣਾ ਜਦੋਂ ਨਿੱਕਾ ਨਿੱਕਾ ਕਰਕੇ ਆਹ ਦੇਖ ਲੈ।
ਇਹ ਸਾਲੇ ਦਾ ਹਾਲ ਕਰਨੀ ਆਉਂਦਾ ਹੈਗਾ।
ਫਿਰ ਕਹਿੰਦਾ ਪਰਦੇਸੀ ਲੋਕ ਆ।
ਪੰਜਾਬੀਆਂ ਦੀ ਕੁੜੀ ਆ, ਪ੍ਰਵਾਸੀ ਆ, ਸ਼ਰਮ ਕੁੜੀ ਨੂੰ ਫੜਿਆ ਅੰਦਰ।
ਇਹ ਸਾਲੇ
ਸ਼ਰਮ ਕੁੜੀ ਨੂੰ ਹੱਥ ਪਾਇਆ ਇਹਨੇ ਬੰਦੇ ਨੇ।
ਤੁਸੀਂ ਕਮਾਉਣ ਵਾਸਤੇ ਆਏ ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਵਾਸਤੇ ਆਏ ਹੋਏ ਹੋ ਹੈ? ਬੋਲ ਸਾਲਾ, ਗਲਤੀ ਦਾ ਨਾ ਹੋਵੇ ਇਹਨੂੰ ਥਾਣੇ ਫੜਾਓ।
ਗਲਤੀ ਕਹਿ ਕੇ ਛੁਟਕਾਰਾ ਹੁੰਦਾ ਹੈ ਤਾਂ।
ਗਲਤੀ ਕੱਢ ਕੇ ਤੁਸੀਂ ਸਟਾਲਾ ਕਰ ਲੈਂਦੇ ਹੋ ਹੈ। ਤੇਰੇ ਤੇ ਪਵਾਉਣੇ ਪਰਚਾ ਦੇ ਤੇ ਸਾਲਾ 10 ਸਾਲ ਬਾਹਰ ਨਾ ਨਿਕਲਿਆ।
ਜੀ ਮਾਨ ਦਾ ਨਹੀਂ ਮਾਰਨਾ, ਖੂਨ ਖਾਨ ਨਹੀਂ ਕੱਢਣਾ ਉਹਦਾ।
ਮਾਰ ਦੋ।
ਮਾਰ ਦਾਂਗੇ।
ਜਾਨ ਹੀ ਮਾਰ ਦੋ, ਜਾਨ ਹੀ ਮਾਰ ਦੋ।
ਮਾਤਾ, ਤੇਰੇ ਘਰੇ ਕੁੜੀ ਹੈਗੀ? ਮਾਤਾ, ਤੇਰੇ ਘਰੇ ਕੁੜੀ ਹੈਗੀ ਆ?
ਕੁੜੀ ਹੈ ਨੀ ਨਾ, ਤਾਂ ਗੱਲਾਂ ਕਰਦੀ ਆ ਇਹ ਕੁੜੀ।
ਓਏ ਰੁਕ ਜਾ।
ਐਦਾਂ ਹੁੰਦਾ ਭਈਆ, ਤੁਹਾਡਾ ਇਹ ਹਾਲ ਕਰਨਾ ਸੀ ਜਿਹੜਾ ਕੁੜੀਆਂ ਨੂੰ ਹੱਥ ਪਾਉਣੇ ਆ। ਬਸ ਬਸ, ਹੁਣ ਨਹੀਂ ਮੰਨ ਆਹ ਕਰਤੂਤਾਂ ਇਹਨਾਂ ਦੀਆਂ ਦੀਆਂ। ਪ੍ਰਵਾਸੀ ਆਣ ਕੇ ਇੱਥੇ ਕੁੜੀਆਂ ਨੂੰ ਛੇੜਦੇ ਆ, ਧੀਆਂ ਭੈਣਾਂ ਇਹਨਾਂ ਦੀਆਂ ਹੈ ਨਹੀਂ ਦੀਆਂ। ਗਲਤੀ ਮੰਗਣ ਡਈ ਆ।
ਗਲਤੀ ਕੀਤੀ ਆ, ਮੰਨਦੀ ਆ।
ਪੁੱਤਾਂ ਵਾਂਗੂ ਸਮਝਦੇ ਤੇ ਘਰ ਵਾਲੀ ਨੂੰ ਧੀ ਬਣਾਇਆ ਤੇ ਸਾਡੀ ਧੀਆਂ ਵਰਗੀ ਆ।
ਕੋਈ ਪ੍ਰੋਗਰਾਮ ਨਾ ਤਾਂ ਨੂੰ ਅੱਗੇ ਰੱਖਦੇ ਸੀ ਪ੍ਰਵਾਸੀਆਂ ਨੂੰ।
ਸਾਲਾ ਇਹ ਪ੍ਰਵਾਸੀ ਭਈਏ ਗੰਦ ਪਾਇਆ ਪੰਜਾਬ ਦੇ ਵਿੱਚ ਆਣ ਕੇ। ਹੁਣ ਕਿੱਥੇ ਗਿਆ ਸਾਡਾ ਪੰਜਾਬ? ਕਿੱਥੇ ਗਈਆਂ ਸਰਕਾਰਾਂ?
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.